ਸਾਡਾ ਪੈਸਾ ਤੁਸੀਂ ਰੋਕਿਆ ਹੋਇਆ ਪੰਜਾਬ ਦਾ, ਜੋ ਆਮ ਲੋਕਾਂ ਦਾ ਪੈਸਾ ਵਾ। ਤੁਸੀਂ ਤਾਂ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਵਾ। ਉਹ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਇਹ ਤਾਂ ਹੁਣ ਐਵੇਂ ਭਾਜਪਾ ਵਾਲਿਆਂ ਨੂੰ ਬੁਖਾਰ ਚੜ ਜਾਂਦਾ, ਨਾਲ ਕਾਂਗਰਸ ਵਾਲਿਆਂ ਨੂੰ। ਇਹ ਤਾਂ ਉੱਪਰ ਬੈਠੇ ਵੀ ਰੋਈ ਜਾਂਦੇ ਆ, ਇਹਨਾਂ ਨੂੰ ਕੀ ਕੌਣ ਇਲਾਜ ਕਰ ਸਕਦਾ ਉਸ ਬੰਦੇ ਦਾ? ਉੱਥੇ ਤਾਂ ਤੁਸੀਂ 700 ਕਿਸਾਨ ਸਾਡਾ ਸ਼ਹੀਦ ਕਰਤਾ ਤੇ ਹੁਣ ਉਹ ਸਾਡੇ 2 ਸਾਲ ਹੋ ਗਏ ਕਿਸਾਨ ਉੱਥੇ ਬੈਠੇ ਆ। ਕੇਂਦਰ ਦੇ ਵਿੱਚ ਮੋਦੀ ਸਰਕਾਰ ਦੀ ਰਾਜ ਆ, ਸਾਡੇ ਪੰਜਾਬੀ ਉੱਥੇ 1.5 ਸਾਲ ਹੋ ਗਿਆ ਬੈਠਿਆਂ ਨੂੰ। ਤੁਸੀਂ ਉਹਨਾਂ ਨਾਲ ਤਾਂ ਕੋਈ ਗੱਲ ਨਹੀਂ ਕਰਦੇ, ਹੁਣ ਪੰਜਾਬੀਆਂ ਦੇ ਕਿਉਂ ਰੋਸ ਕੱਢਦੇ ਹੋ? ਅਣਖ ਵਾਲੀ ਆ ਪੰਜਾਬ ਦੇ ਪੰਜਾਬੀ, ਜਦੋਂ ਆਪਣੀ ਅਣਖ ਨੂੰ ਕੋਈ ਵੰਗਾਰਦਾ ਪੰਜਾਬੀਆਂ ਨੂੰ, ਤਾਂ ਉਹ ਆਪਣੀ ਅਣਖ ਨਾਲ ਸਿੱਧਾ ਜਵਾਬ ਦੇਣਾ ਜਾਣਦੇ ਆ। ਨਾ ਤੁਸੀਂ ਇਹ ਧੱਕਾ ਕਰੋ ਭਾਜਪਾ ਵਾਲਿਓ, ਨਾ ਧੱਕਾ।
ਇੱਥੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਿਆ ਹੋਇਆ ਸੀ। ਜੇ ਗੱਲ ਕਰੀਏ 11 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਸਮਾਂ ਸੀਗਾ ਤੇ ਜਿਹੜਾ ਸਮਾਂ ਉਹ ਖਤਮ ਹੋ ਚੁੱਕਿਆ ਹੈ ਤੇ ਕਈ ਜਗ੍ਹਾ ਦੇ ਉੱਪਰ ਹੰਗਾਮਾ ਵੀ ਹੋਇਆ। ਭਾਵੇਂ ਮੁੱਲਾਂਪੁਰ ਦਾਖਾ ਦੀ ਗੱਲ ਕਰ ਲਈਏ, ਉੱਥੇ ਵੀ ਜਿਹੜੀ ਗੰਭੀਰ ਸਥਿਤੀ ਉਹ ਬਣੀ ਸੀ, ਪਰ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਜਿਹੜਾ ਕਾਬੂ ਹੈ ਉਹ ਪਾਇਆ ਗਿਆ। ਤੇ 77 ਨੰਬਰ ਵਾਰਡ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੀ ਜਿਹੜਾ ਹੰਗਾਮਾ ਹੋਇਆ ਸੀਗਾ, ਮਾਹੌਲ ਖਰਾਬ ਹੁੰਦਾ ਨਜ਼ਰ ਆ ਰਿਹਾ ਸੀ। ਉਹ ਤਸਵੀਰਾਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ, ਜਿਹੜੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਨੇ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਗੱਲ ਕਰੀਏ ਤਾਂ ਜਿਹੜਾ ਮਾਹੌਲ ਗਰਮਾਂਦਾ ਹੋਇਆ ਇਸ ਜਗ੍ਹਾ ਦੇ ਉੱਪਰ ਜਿਹੜਾ ਦੇਖਣ ਨੂੰ ਮਿਲਿਆ। ਸੋ ਐਮਐਲਏ ਸਾਹਿਬ ਸਾਡੇ ਨਾਲ ਨੇ, ਗੱਲਬਾਤ ਜਿਹੜੀ ਜ਼ਰੂਰ ਕਰਦੇ ਆ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਜੀ, ਜਿਹੜਾ 4 ਵਜੇ ਤੱਕ ਦਾ ਜਿਹੜਾ ਵੋਟਾਂ ਦਾ ਸਮਾਂ ਸੀਗਾ ਤੇ ਸਮਾਂ ਹੁਣ ਪੂਰਾ ਹੋ ਗਿਆ?
ਇਹ ਲੋਕਤੰਤਰ ਆ, ਲੋਕਾਂ ਦੀ ਜਿਹੜੀ ਆਵਾਜ਼ ਆ ਜੀ, ਉਹ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਇਹ ਤਾਂ ਹੁਣ ਐਵੇਂ ਭਾਜਪਾ ਵਾਲਿਆਂ ਨੂੰ ਬੁਖਾਰ ਚੜ ਜਾਂਦਾ, ਨਾਲ ਕਾਂਗਰਸ ਵਾਲਿਆਂ ਨੂੰ। ਇਹ ਤਾਂ ਉੱਪਰ ਬੈਠੇ ਵੀ ਰੋਈ ਜਾਂਦੇ ਆ, ਇਹਨਾਂ ਨੂੰ ਕੀ ਕੌਣ ਇਲਾਜ ਕਰ ਸਕਦਾ ਉਸ ਬੰਦੇ ਦਾ? ਆ ਸਾਰੇ ਤੁਸੀਂ ਮੀਡੀਆ ਵਾਲੇ ਪਰਸੋਂ ਚੌਥੇ ਦੇ ਮੇਰੇ ਨਾਲ ਹੋ, ਸਾਰੇ ਹੀ ਦੱਸ ਦਿਓ ਜੇ ਇੱਕ ਵਾਰੀ ਵੀ ਸਾਡੇ ਵੱਲੋਂ ਕਦੇ ਪਹਿਲ ਹੋਈ ਹੋਵੇ, ਜਾਂ ਗੁਰੂ ਦੇ ਘਰ 'ਚ ਬੈਠੇ ਆ ਥੱਲੇ ਉਹਦੀ ਸ਼ਰਨ ਦੇ ਵਿੱਚ, ਜੇ ਇੱਕ ਵਾਰੀ ਵੀ ਕਿਸੇ ਨੂੰ ਹੋਏ ਕਿਹਾ ਹੋਵੇ। ਪਰ ਗੱਲ ਜਿਹੜੀ ਉਹ ਆ, ਇਹਨਾਂ ਲੋਕਾਂ ਨੂੰ ਜਾਣ ਕੇ ਆਦਤਾਂ ਨੇ। ਜੇ ਲੋਕਾਂ ਦਾ ਕੋਈ ਸਵਾਰਿਆ ਹੁੰਦਾ, ਅੱਜ ਤੁਹਾਡੇ ਆਹ ਹਾਲਾਤ ਨਾ ਹੁੰਦੇ। ਉੱਥੇ ਤਾਂ ਤੁਸੀਂ 700 ਕਿਸਾਨ ਸਾਡਾ ਸ਼ਹੀਦ ਕਰਤਾ ਤੇ ਹੁਣ ਉਹ ਸਾਡੇ 2 ਸਾਲ ਹੋ ਗਏ ਕਿਸਾਨ ਉੱਥੇ ਬੈਠੇ ਆ। ਕੇਂਦਰ ਦੇ ਵਿੱਚ ਮੋਦੀ ਸਰਕਾਰ ਦੀ ਰਾਜ ਆ, ਸਾਡੇ ਪੰਜਾਬੀ ਉੱਥੇ 1.5 ਸਾਲ ਹੋ ਗਿਆ ਬੈਠਿਆਂ ਨੂੰ। ਤੁਸੀਂ ਉਹਨਾਂ ਨਾਲ ਤਾਂ ਕੋਈ ਗੱਲ ਨਹੀਂ ਕਰਦੇ, ਹੁਣ ਪੰਜਾਬੀਆਂ ਦੇ ਕਿਉਂ ਰੋਸ ਕੱਢਦੇ ਹੋ? ਸਾਡਾ ਪੈਸਾ ਤੁਸੀਂ ਰੋਕਿਆ ਹੋਇਆ ਪੰਜਾਬ ਦਾ, ਜੋ ਆਮ ਲੋਕਾਂ ਦਾ ਪੈਸਾ ਵਾ। ਤੁਸੀਂ ਤਾਂ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਵਾ। ਭਾਜਪਾ ਵਾਲਿਓ, ਇਹ ਤਾਨਾਸ਼ਾਹੀ ਨਾ ਕਰੋ। ਪੰਜਾਬ ਦੀ ਮਿੱਟੀ ਬੜੀ ਅਣਖ ਵਾਲੀ ਆ। ਪੰਜਾਬ ਦੇ ਪੰਜਾਬੀ ਜਦੋਂ ਆਪਣੀ ਅਣਖ ਨੂੰ ਕੋਈ ਵੰਗਾਰਦਾ ਪੰਜਾਬੀਆਂ ਨੂੰ, ਤਾਂ ਉਹ ਆਪਣੀ ਅਣਖ ਨਾਲ ਸਿੱਧਾ ਜਵਾਬ ਦੇਣਾ ਜਾਣਦੇ ਆ। ਨਾ ਤੁਸੀਂ ਇਹ ਧੱਕਾ ਕਰੋ ਭਾਜਪਾ ਵਾਲਿਓ, ਨਾ ਧੱਕਾ ਕਰੋ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਹੁਣੇ ਇੱਥੇ ਨਾਅਰੇਬਾਜ਼ੀ ਵੀ ਹੋਈ ਹੈ ਤੇ ਕਿਹਾ ਜਾ ਰਿਹਾ ਕਿ ਜਿਹੜੇ ਭਾਜਪਾ ਵਾਲੇ ਅੰਦਰ ਜਿਹੜੇ ਵੋਟ ਪਾਉਣ ਜਾ ਰਹੇ, ਪੁਲਿਸ ਵੱਲੋਂ ਰੋਕ ਦਿੱਤਾ ਗਿਆ, ਹਾਂ ਵੀ ਜਿਹੜਾ ਸਮਾਂ ਪੂਰਾ ਹੋ ਚੁੱਕਿਆ, ਪਰ ਉਸ ਦੇ ਬਾਵਜੂਦ ਜਿਹੜੇ ਨੌਜਵਾਨ ਆ ਰਹੇ ਸੀਗੇ, ਕਿਤੇ ਨਾ ਕਿਤੇ ਜਿਹੜੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਉਹ ਕੀਤੀ ਗਈ।
ਦੇਖੋ, ਚਾਰ ਪਰਸੋਂ ਵੀ ਇਹਨਾਂ ਨੇ ਲੋਕਤੰਤਰ ਦੀ ਉਲੰਘਣਾ ਕੀਤੀ।
ਜੀ।
ਇੱਕ ਹੋਟਲਾਂ ਦੇ ਵਿੱਚ ਸ਼ਰਾਬਾਂ ਦੀਆਂ ਪੇਟੀਆਂ, ਜਦੋਂ 4 ਵਜੇ ਚੋਣ ਪ੍ਰਚਾਰ ਬੰਦ ਹੋ ਗਿਆ ਤੇ ਉਦੋਂ ਬਾਅਦ 35-40 ਬੰਦੇ ਇਕੱਠੇ ਕਰਕੇ ਇੱਕ ਹੋਟਲ ਦੇ ਵਿੱਚ ਸ਼ਰਾਬ ਦੀਆਂ ਪੇਟੀਆਂ ਪਈਆਂ ਨੇ, ਉਹ ਵੀਡੀਓ ਆ ਤੁਹਾਨੂੰ ਦਿਖਾਈ ਸਾਰਿਆਂ ਨੂੰ। ਉਦੋਂ ਵੀ ਇਹਨਾਂ ਨੇ ਇਹੀ ਡਰਾਮਾ ਕੀਤਾ। ਉਹ ਕੇਂਦਰ ਦਾ ਮੰਤਰੀ ਰਵਨੀਤ ਬਿੱਟੂ ਜਿਹੜਾ ਵਾ, ਉਹਨੇ ਆ ਕੇ ਉੱਥੇ ਆਪਣੇ ਲੋਕਾਂ ਦੇ ਵਿੱਚ ਆ ਕੇ ਆਮ ਕਿਸੇ ਨੂੰ ਅਪਸ਼ਬਦ ਬੋਲਿਆ, ਮਾਂ ਭੈਣ ਦੀ ਗਾਲ ਕੱਢ ਕੇ।
ਅੱਛਾ, ਗੱਲ ਕਰੀਏ ਜਿਹੜੀ ਓਪੋਜੀਸ਼ਨ ਪਾਰਟੀਆਂ ਲਗਾਤਾਰ ਨਿਸ਼ਾਨੇ ਸਾਧ ਰਹੀਆਂ, ਉਹਨਾਂ ਦਾ ਕਹਿਣਾ ਕਿ ਜਿਹੜੀ ਪੰਜਾਬ ਸਰਕਾਰ ਹੈ ਪੁਲਿਸ ਦੇ ਨਾਲ ਮਿਲ ਕੇ ਜਿਹੜੀ ਗੁੰਡਾਗਰਦੀ ਸ਼ਰੇਆਮ ਕਰ ਰਹੀ ਹੈ।
ਆਹ ਗੁੰਡਾਗਰਦੀ ਤਾਂ ਹੁਣ ਮਹਾਰਾਜ ਦੇ ਦਰ ਤੇ ਬੈਠੇ ਆ, ਜਿਹੜੀ ਗੁੰਡਾਗਰਦੀ ਕੀਤੀ ਆ ਲੋਕਾਂ ਨੂੰ ਵੀ ਪਤਾ ਵਾ। ਇਹ ਕਹੋ ਵੀ ਹੁਣ ਇਹਨਾਂ ਦਾ ਕੋਈ ਬਾਹ ਨਹੀਂ ਚੱਲਦਾ, ਨਾ ਬੱਸ ਚੱਲਦਾ ਵਾ।
ਤੇ ਐਮਐਲਏ ਸਾਹਿਬ, ਗੱਲ ਕਰੀਏ ਕਈ ਜਗ੍ਹਾ ਦੇ ਉੱਪਰ ਜਿਹੜਾ ਮਾਹੌਲ ਵੀ ਖਰਾਬ ਹੁੰਦਾ ਨਜ਼ਰ ਰਿਹਾ, ਭਾਵੇਂ ਮੁੱਲਾਂਪੁਰ ਦਾਖਾ ਦੀ ਗੱਲ ਕਰ ਲਈਏ, ਜਿਹੜੇ ਕਾਂਗਰਸੀ ਤੇ ਅਕਾਲੀ ਦਲ ਦੋਨੋਂ ਆਹਮੋ ਸਾਹਮਣੇ ਹੋਏ ਸੀਗੇ ਤੇ ਜਿਹੜੀ ਕੁੱਟਮਾਰ ਵੀ ਇੱਕ ਦੂਜੇ ਨਾਲ ਹੋਈ, ਜਿਹੜੀ ਵੀਡੀਓ ਵੀ ਸਾਹਮਣੇ ਆਈ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਜਿਹੜੀ ਸਥਿਤੀ ਹੈ ਕਾਬੂ ਕੀਤੀ ਹੈ। ਕੀ ਕਾਰਨ ਸਮਝਦੇ ਹੋ ਜੀ ਚੋਣਾਂ ਦੇ ਵਿੱਚ ਇਹੋ ਜਿਹੇ ਹੋਣਾ?
ਦੇਖੋ, ਨਾ ਕਦੇ ਗਲਤ ਕੰਮ ਕਾਨੂੰਨ ਨੂੰ ਹੱਥ 'ਚ ਲਿਆ ਵਾ, ਨਾ ਲੈਣਾ ਵਾ।
ਹੂੰ
ਕਾਨੂੰਨ ਨੂੰ ਕਦੇ ਹੱਥ 'ਚ ਨਹੀਂ ਲੈਣਾ ਚਾਹੀਦਾ, ਚਾਹੇ ਕੋਈ ਬੰਦਾ ਜਿਵੇਂ ਮਰਜ਼ੀ ਆ।
ਹੂੰ ਅੱਛਾ, ਗੱਲ ਕਰੀਏ ਤੇ ਕੁਝ ਸਮੇਂ ਦੇ ਵਿੱਚ ਜਿਹੜਾ ਰਿਜ਼ਲਟ ਹੈ ਉਹ ਵੀ ਆ ਜਾਣਾ, ਤੇ ਕੀ ਉਮੀਦ ਹੈ?
ਹਾਂ, ਦੇਖੋ, ਮਹਾਰਾਜ ਭਲੀ ਕਰੂਗਾ।
ਹੂੰ
ਸਾਡੀਆਂ ਤਾਂ ਉਹਦੇ ਤੇ ਡੋਰਾਂ ਨੇ ਅਕਾਲ ਪੁਰਖ ਤੇ, ਜੋ ਬਾਬਾ ਦੀਪ ਸਿੰਘ ਕਰੂਗਾ।
ਅੱਛਾ ਐਮਐਲਏ ਐਮਐਲਏ
ਐਂਬੂਲੈਂਸ ਕਢਾਓ ਓਏ,
ਵੀਰ ਬਜਰੰਗੀ।
ਐਂਬੂਲੈਂਸ।
ਐਮਐਲਏ ਸਾਹਿਬ, ਗੱਲ ਕਰੀਏ ਹੁਣੇ ਨਾਅਰੇਬਾਜ਼ੀ ਹੋ ਰਹੀ ਸੀ, ਜਿੱਤ ਸਾਡੀ ਪੱਕੀ ਤੇ ਐਲਾਨ ਹੋਣਾ ਬਾਕੀ ਹੈ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਜੇ ਗੱਲ ਕਰੀਏ ਤਾਂ ਕਈ ਜਗ੍ਹਾ ਦੇ ਉੱਪਰ ਜਿਹੜੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼, ਭਾਵੇਂ ਮੁੱਲਾਂਪੁਰ ਦੀ ਗੱਲ ਕਰ ਲਈਏ, ਪਰ ਉਸ ਤੋਂ ਬਾਅਦ ਜਿਹੜਾ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਸਥਿਰ ਕਰਨ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਹੈ। ਜੇ ਗੱਲ ਕਰੀਏ 4 ਵਜੇ ਤੱਕ ਦਾ ਸਮਾਂ ਸੀਗਾ, ਜਿਹੜੀਆਂ ਵੋਟਾਂ ਨੇ ਪੈ ਚੁੱਕੀਆਂ ਨੇ ਤੇ ਐਮਐਲਏ ਸਾਹਿਬ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਗੱਲ ਕਰੀਏ ਤਾਂ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਿਹੜੀ ਪਾਰਟੀ ਜਿਹੜੇ ਉਮੀਦਵਾਰ ਨੇ ਉਹ ਜਿੱਤਦੇ ਨੇ ਤੇ ਕਿਹੜੀ ਪਾਰਟੀ ਜਿਹੜਾ ਮੇਅਰ ਹੈ ਬਣਦਾ, ਕਿਉਂਕਿ ਹਰ ਪਾਰਟੀ ਦੇ ਵੱਲੋਂ ਜਿਹੜੀ ਆਪਣੀ ਜਿੱਤ ਦੇ ਉੱਪਰ ਜਿਹੜੀ ਮੋਹਰ ਹੈ ਉਹ ਲਗਾਈ ਜਾ ਰਹੀ ਹੈ। ਜੇ ਗੱਲ ਕਰੀਏ ਤਾਂ ਐਮਐਲਏ ਸਾਹਿਬ ਕੀ ਕਹਿਣਾ ਚਾਹੋਗੇ ਜਾਂਦੇ ਹੋਏ ਛੋਟੇ ਲਫ਼ਜ਼ਾਂ ਦੇ ਵਿੱਚ, 95 ਦੇ ਵਿੱਚੋਂ ਕਿੰਨੇ ਕੁ ਜਿਹੜੇ ਉਮੀਦ ਹੈ, ਲੱਗਦਾ ਮੇਅਰ ਬਣੂਗਾ?
ਜਿਹੜਾ ਲੋਕਤੰਤਰ ਦਾ ਫੈਸਲਾ ਉਹਨੂੰ ਸਿਰ ਮੱਥੇ ਲਾਂਗੇ, ਜਿਹੜਾ ਵੀ ਹੋਵੇ।
ਤੇ ਨਾਅਰੇਬਾਜ਼ੀ ਵੀ ਹੋ ਰਹੀ ਸੀ, ਕਹਿੰਦੇ ਜਿੱਤ ਸਾਡੀ ਪੱਕੀ ਤੇ ਐਲਾਨ ਹੋਣਾ ਬਾਕੀ ਹੈ।
ਉਹ ਕੋਈ ਗੱਲ ਨਹੀਂ ਕਿ ਜਦੋਂ ਜੋ ਮਾਲਕ ਨੇ ਜਿਹਨੂੰ ਦੇਣਾ ਵਾ ਉਹਨੂੰ ਇਹ ਮਿਲਣਾ।
ਸੋ ਇਹ ਐਮਐਲਏ ਅਸ਼ੋਕ ਪੱਪੀ ਜੀ ਨਾਲ ਗੱਲਬਾਤ ਕੀਤੀ ਸੀ, ਇਹਨਾਂ ਦਾ ਇਹੀ ਕਹਿਣਾ ਕਿ ਕੰਮਾਂ ਦੇ ਆਧਾਰ ਦੇ ਉੱਤੇ ਜਿਹੜੀ ਇਹ ਸਾਡੀ ਜਿੱਤ ਪੱਕੀ ਹੈ, ਕਿਉਂਕਿ ਜਿਹੜਾ ਸਾਡੇ ਕੰਮ ਇਲਾਕੇ ਦੇ ਵਿੱਚ ਕਰਵਾਏ ਹੋਏ ਨੇ, ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿਹੜੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਤੇ ਕਿਹੜੀ ਪਾਰਟੀ ਜਿਹੜਾ ਮੇਅਰ ਹੈ ਬਣਦਾ, ਕਿਉਂਕਿ ਹਰ ਪਾਰਟੀ ਦੇ ਵੱਲੋਂ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਜਿਹੜੀ ਜਿੱਤ ਦੇ ਉੱਤੇ ਜਿਹੜੀ ਮੋਹਰ ਹੈ ਉਹ ਲਗਾਈ ਜਾ ਰਹੀ। ਕੈਮਰਾ ਪਰਸਨ ਕੇਜ ਦੇ ਨਾਲ ਮੈਂ ਰਾਹੁਲ ਅਰੋੜਾ, City home, Ludhiana.